ਉਦਾਸੀ ਕਿੱਥੋਂ ਆਏ? ਇਹ ਛੱਡੋ, ਇਹ ਸਵਾਲ ਪੁੱਛਣ ਵਾਲੇ ਖੁਦ ਨੂੰ ਸਿੱਖ ਕਹਿਣ ਵਾਲੇ ਤੁਸੀਂ ਕਿੱਥੋਂ ਆਏ? ਤਿੰਨਾਂ ਪੰਥਾਂ ਦਾ ਜ਼ਿਕਰ ਹੁੰਦਾ ਹੈ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਜਿਹੜਾ ਦੂਸਰਾ ਪੰਥ ਚੱਲਦਾ। ਪਹਿਲਾ ਕਿਹੜਾ ਹੈ? ਬਾਬੇ ਧਾਰਿਆ ਪੇਖ ਉਦਾਸੀ ਕੀ ਰੀਤ ਚਲਾਈ। ਉਦਾਸੀ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ।
ਲਓ ਵੀ ਇੱਕ ਤਾਂ ਮੰਨ ਗਿਆ, ਕਹਿੰਦਾ ਵੀ ਆਪਾਂ ਤੇ ਨਿਰਮਲੇ ਆ, ਮਤਲਬ ਸਿੱਧਾ ਉਹਨੂੰ ਬਿਆਨ ਦੇਤਾ ਵੀ ਨਿਰਮਲੇ ਆ। ਉਹਨੇ ਇਹ ਸਵਾਲ ਕੀਤਾ ਵੀ ਸਿੱਖੋ ਤੁਸੀਂ ਕਿੱਥੋਂ ਆਏ ਹੋ, ਹਨਾ, ਵੀ ਅਸੀਂ ਤਾਂ ਗੁਰੂ ਕਾਲ ਦੇ ਵੇਲੇ ਤੋਂ ਆ। ਕਹਿੰਦਾ ਬਾਬੇ ਭੇਖ ਬਣਾਇਆ ਉਦਾਸੀ ਕੀ ਰੀਤ ਚਲਾਈ, ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ, ਨਿਰਮਲਿਆਂ ਦਾ ਪੰਥ ਚਲਾਇਆ ਵਾ, ਹਨਾ। ਸਭ ਤੋਂ ਪਹਿਲਾਂ ਤੇਰੀ ਗੱਲ ਦਾ ਜਵਾਬ ਦਿੰਦੇ ਆ। ਬਾਬੇ ਭੇਖ ਬਣਾਇਆ, ਭਾਈ ਗੁਰਦਾਸ ਜੀ ਕਹਿੰਦੇ ਭੇਖ ਬਣਾਇਆ, ਭੇਖ, ਭੇਖ ਮਤਲਬ ਸਮਝਦਾ ਵਾ। ਅਗਲੀ ਵਾਰ ਦੇ ਵਿੱਚ ਭਾਈ ਗੁਰਦਾਸ ਨੇ ਇਹ ਵੀ ਗੱਲ ਕੀਤੀ ਨਾ, ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰ, ਉਦਾਸੀਆਂ ਵਾਲਾ ਜਿਹੜਾ ਭੇਖ ਬਣਾਇਆ ਸੀ ਨਾ ਉਹ ਉਤਾਰ ਦਿੱਤਾ ਸੀ। ਪਹਿਰ ਸੰਸਾਰੀ ਕੱਪੜੇ, ਸੰਸਾਰੀ ਕੱਪੜੇ ਕਿਹਨੂੰ ਕਹਿੰਦੇ ਨੇ? ਜਿਹੜੇ ਆਮ ਲੋਕ ਪਾਉਂਦੇ ਨੇ। ਮੰਜੀ ਬੈਠ ਗਿਆ ਉਤਾਰਾ, ਠੀਕ ਹੈ ਜੀ। ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ। ਨਿਰਮਲ ਕਿਹਨੂੰ ਕਹਿੰਦੇ ਨੇ? ਜਿਹਨੂੰ ਤੂੰ ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਪੜ੍ਹ ਸਕਦਾ, ਜੀਉ ਨਿਰਮਲ ਬਾਹਰੋਂ ਨਿਰਮਲ। ਹੁਣ ਉੱਥੇ ਨਿਰਮਲ ਦਾ ਮਤਲਬ ਕੀ ਹੈ? ਆਪਣੇ ਹਿਸਾਬ ਦੇ ਨਾਲ ਅਰਥ ਨਾ ਕਰਿਆ ਕਰੋ। ਇਹ ਦੇਖ ਲਓ ਹੁਣ ਇਹ ਨਿਰਮਲ ਪੰਥ ਨੂੰ ਜਿਹੜਾ ਮੈਲ ਰਹਿਤ ਸੁਚੱਜਾ ਪੰਥ, ਇਹਨੇ ਸਿੱਧਾ ਸਿੱਧਾ ਇਹ ਗੱਲ ਕੀ ਹੈ ਵੀ ਸਿੱਖੋ ਤੁਸੀਂ ਕਿੱਥੋਂ ਆਏ ਹੋ? ਅਸੀਂ ਤਾਂ ਗੁਰੂ ਕਾਲ ਦੇ ਵੇਲੇ ਤੋਂ ਆ। ਤੇ ਜਿਹੜਾ ਭੇਖ ਬਣਾਇਆ ਸੀ ਨਾ, ਤੁਹਾਡੇ ਵਰਗਿਆਂ ਨੂੰ ਭਜਾਉਣ ਵਾਸਤੇ ਬਣਾਇਆ ਸੀ, ਤੋਂ ਬਾਅਦ ਵਿੱਚ ਭੇਖ ਲਾਇਆ ਵੀ ਸੀ। ਫਿਰ ਬਾਬਾ ਆਇਆ ਕਰਤਾਰਪੁਰ, ਭੇਖ ਉਦਾਸੀ ਸਗਲ ਉਤਾਰਾ, ਪਹਿਰ ਸੰਸਾਰੀ ਕੱਪੜੇ। ਠੀਕ ਹੈ, ਕੋਈ ਗੱਲ ਨਹੀਂ, ਤੁਸੀਂ ਕਿੰਨਾ ਕੁ ਲੋਕਾਂ ਨੂੰ ਵਹਿਮਾਂ ਦੇ ਵਿੱਚ ਪਾਓਗੇ, ਅਸੀਂ ਬੈਠੇ ਆ। ਜੇ ਤੁਸੀਂ ਵਹਿਮ ਦੇ ਵਿੱਚ ਪਾਉਣ ਨੂੰ ਬੈਠੇ ਹੋ, ਅਸੀਂ ਵਹਿਮ ਚੋਂ ਕੱਢਣ ਨੂੰ ਬੈਠੇ ਆ ਇੱਥੇ, ਠੀਕ ਹੈ। ਤੇ ਬਾਕੀ ਗੱਲ ਮੁੱਕ ਗਈ ਹੁਣ ਇੱਥੇ, ਤੁਸੀਂ ਖੁਦ ਮੰਨ ਗਏ ਹੋ, ਤੁਸੀਂ ਨਿਰਮਲੇ ਹੋ, ਨਿਰਮਲੇ। ਉਹ ਨਿਰਮਲੇ ਜਿਹੜੇ ਗੁਰੂ ਸਾਹਿਬ ਨੇ ਭਜਾਏ ਸਨ, ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਜੀ ਨੇ ਦਸਾਂ ਜਾਮਿਆਂ ਦੇ ਵਿੱਚ ਭਜਾਏ ਸੀ ਨਾ ਨਿਰਮਲੇ, ਤੁਸੀਂ ਉਹ ਨਿਰਮਲੇ ਹੋ। ਗੱਲ ਮੁੱਕ ਗਈ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।